ਜੀ, ਕਿਹੜੇ ਜ਼ੋਨ ਵੱਲੋਂ ਇਹ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਇਹ ਬਾਬਾ ਹਰਨਾਮ ਸਿੰਘ ਜ਼ੋਨ, ਦੀਦਾਰ ਸਿੰਘ ਲਾਖਣਾ ਜ਼ੋਨ ਪ੍ਰਧਾਨ। ਅੱਜ ਅਸੀਂ ਆਪਣੇ ਜਿੰਨੇ ਵੀ ਸਾਡੇ ਜ਼ੋਨ ਦੇ ਪਿੰਡ ਨੇ, ਅਸੀਂ ਸਾਰੇ ਪਿੰਡਾਂ ਦੇ ਕਿਸਾਨਾਂ ਨੂੰ ਇੱਕ ਜਗਾਉਣ ਡਏ ਆ। ਉਹਨਾਂ ਨੂੰ ਅਸੀਂ ਤਗੜੇ ਹੋ ਕੇ ਇੱਕ ਮਾਰਚ ਕਰਨ ਡਏ ਆ, ਰੋਡ ਮਾਰਚ ਮੋਟਰਸਾਈਕਲਾਂ ਦੇ ਨਾਲ, ਵੀ ਅਸੀਂ ਇਹ ਬੀਜੇਪੀ ਦਾ ਬਿਲਕੁਲ ਇੱਕ ਲੱਤ ਤੇ ਹੋ ਕੇ ਵਿਰੋਧ ਕਰਨਾ, ਜੋ ਬੀਜੇਪੀ ਨੇ ਸਾਡਾ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਬੀਜੇਪੀ ਇਸ ਵਾਰੀ ਇੱਕ ਵੱਖਰਾ ਕਾਨੂੰਨ ਬਣਾ ਕੇ ਉਹ ਸਾਡਾ ਇੱਕ ਮੰਡੀਆਂ ਸਾਡੀਆਂ ਖਤਮ ਕਰਨੀਆਂ ਚਾਹੁੰਦੀ ਸੀ। ਪਿੱਛੇ ਇਹਨਾਂ ਨੇ ਨੋਟਿਸ ਭੇਜਿਆ, ਫਿਰ ਜੇ ਕਿਸਾਨ ਅਗਲੇ ਬੰਨੋਂ ਨਾ ਧਾਵਾ ਕਰਦੇ ਤੇ ਐਰਕੀ 350 ਸਰਕਾਰੀ ਮੰਡੀ ਇਹਨਾਂ ਨੇ ਖਤਮ ਕਰ ਦੇਣੀ ਸੀ। ਉਹਦੇ ਨਾਲ ਕਿਸਾਨ ਵੀ ਮਰਦੇ ਸੀ, ਆੜ੍ਹਤੀਏ ਵੀ ਮਰ ਗਏ, ਮਜ਼ਦੂਰ ਵੀ ਮਰ ਗਏ। ਇਹ ਸਰਕਾਰ ਬਹੁਤ ਬੁਰੀ ਤੇ ਆਈ ਹੋਈ ਆ। ਇਹ ਜੋ ਮੋਦੀ ਸਰਕਾਰ ਆ, ਇਹ ਸਾਡਾ ਸਾਰਾ ਹੀ ਦੇਸ਼ ਵਿਕਰੀ ਕਰਨਾ ਚਾਹੁੰਦੀ ਆ। ਬਾਰਡਰ ਦੇ ਉੱਤੋਂ ਇਹ ਬਿਲ ਜੋ ਇੱਕ ਖੇਤੀ ਨੂੰ ਵਾੜਨਾ ਹੋਵੇ ਤੇ ਉਹ ਖੇਤੀ ਕਿਸ ਤਰ੍ਹਾਂ ਬਚੂਗੀ? ਅੱਜ ਇਹਨੇ ਸਾਡੇ ਬਾਰਡਰਾਂ ਉੱਤੇ ਸਾਰੀ ਜਿਹੜੀ ਫੌਜ ਆ, ਉਹਨੂੰ ਇਹ ਖਤਮ ਕਰਨ ਡਏ ਨੇ। 4 ਸਾਲਾਂ ਵਾਸਤੇ ਸਾਡੇ ਬੰਦੇ ਇੱਕ ਅਗਨੀਵੀਰ ਦੇ ਤੌਰ ਦੇ ਉੱਤੇ ਰੱਖ ਰਹੇ ਨੇ। ਅਗਰ ਉਹ ਬਾਰਡਰ ਦੇ ਉੱਤੇ ਸ਼ਹੀਦ ਹੁੰਦੇ ਤੇ ਉਹਨਾਂ ਨੂੰ ਇਹ ਕਹਿ ਰਹੇ ਨੇ ਕਿ ਇਹਨਾਂ ਨੇ ਆਪਦੀ ਆਤਮ ਹੱਤਿਆ ਕੀਤੀ ਆ। ਇਹ ਜਾਣੀ ਦਾ ਸਾਰਾ ਦੇਸ਼ ਮੋਦੀ ਸਰਕਾਰ ਵੇਚਣਾ ਚਾਹੁੰਦੀ ਆ। ਇਹ ਇਸ ਵਾਰੀ ਅਗਰ ਮੋਦੀ ਸਰਕਾਰ ਆ ਜਾਂਦੀ ਆ ਤੇ ਸਾਡਾ ਸਾਰਾ ਦੇਸ਼ ਵਿਕਰੀ ਹੋ ਜਾਊਗਾ। ਸਾਡੀ ਕਿਸੇ ਨੇ ਸੁਣਾਈ ਨਹੀਂ ਕਰਨੀ। ਪ੍ਰਾਈਵੇਟ ਸਾਡੀ ਚੀਜ਼ ਆ, ਉਹ ਆ ਕੇ ਪ੍ਰਾਈਵੇਟ ਵਾਲੇ ਜਿਹੜੇ ਵੱਡੇ ਵੱਡੇ ਜਿਹੜੇ ਜਿਸ ਤਰ੍ਹਾਂ ਮੋਦੀ ਵਰਗੇ ਆਪਣੇ ਦੇ ਨੇ ਅਡਾਨੀ ਅੰਬਾਨੀ, ਇਹਨਾਂ ਨੇ ਸਾਡੀ ਮਰਜ਼ੀ ਨਾਲ ਜਿਣਸ ਖਰੀਦਣੀ ਆ ਤੇ ਜ਼ਮੀਨ ਸਾਡੇ ਕੋਲ ਇਹਨਾਂ ਖੋਹ ਲੈਣੀ ਆ, ਸਾਨੂੰ ਦਿਹਾੜੀ ਵੀ ਕਿਤੇ ਨਹੀਂ ਮਿਲਣੀ। ਇਸ ਕਰਕੇ ਅਸੀਂ ਅੱਜ ਰੱਜ ਕੇ ਬੀਜੇਪੀ ਸਰਕਾਰ ਦਾ, ਸੈਂਟਰ ਸਰਕਾਰ ਦਾ ਵਿਰੋਧ ਕਰਨ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਇਕੱਠ ਕਰਨ ਵਾਸਤੇ, ਦੱਸਣ ਵਾਸਤੇ ਅੱਜ ਅਸੀਂ ਇਹ ਰੋਡ ਮਾਰਚ ਕਰ ਰਹੇ ਹਾਂ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਰੋਡ ਮਾਰਚ ਕੱਢਿਆ ਜਾ ਰਿਹਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਹੜੇ ਮਸਲੇ ਨੂੰ ਲੈ ਕੇ ਕੀਤਾ ਜਾ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਾ ਜਨਰਲ ਸਕੱਤਰ ਪੰਜਾਬ ਸੁੱਚਾ ਸਿੰਘ ਲੱਟੂ। ਬਾਬਾ ਹਰਨਾਮ ਸਿੰਘ ਜ਼ੋਨ ਜੋ ਬਾਰਡਰ ਜ਼ੋਨ ਕਹਿ ਕੇ ਮੰਨਿਆ ਜਾਂਦਾ, ਅਸੀਂ ਇੱਕ ਵੱਡਾ ਰੋਸ ਮਾਰਚ ਕਰ ਰਹੇ ਹਾਂ। ਭਾਜਪਾ ਨੇ ਜਿਹੜੇ ਅਸੀਂ ਦਿੱਲੀ ਜਾ ਰਹੇ ਸਾਂ ਆਪਣੇ ਹੱਕਾਂ ਵਾਸਤੇ, ਔਰ ਸਾਨੂੰ ਉੱਥੇ ਖਨੌਰੀ ਔਰ ਸ਼ੰਭੂ ਔਰ ਸਭ ਵਾਲੀ ਬਾਰਡਰ ਤੇ ਇਹਦਾ ਕਿਸਾਨਾਂ ਨੂੰ ਰੋਕਿਆ ਗਿਆ ਤੇ ਇਹਨਾਂ ਦੇ ਗੋਲੀਆਂ ਚਲਾਈਆਂ ਗਈਆਂ ਤੇ ਸਾਡੇ ਕਿਸਾਨ ਸ਼ਹੀਦ ਕਰ ਦਿੱਤੇ ਗਏ, ਕੁਝ ਕਿਸਾਨ ਸਾਡੇ ਅੰਨ੍ਹੇ ਕਰ ਦਿੱਤੇ ਗਏ ਤੇ ਕੁਛਾਂ ਦੇ ਲੱਤਾਂ ਪੈਰਾਂ ਤੋੜ ਦਿੱਤੇ ਗਏ। ਇਸ ਦੇ ਵਿਰੋਧ ਦੇ ਵਿੱਚ ਅਸੀਂ ਇਹ ਸਰਕਾਰ ਜਿਹੜੀ ਭਾਜਪਾ ਸਰਕਾਰ ਨਹੀਂ ਚਾਹੁੰਦੇ, ਇਹਦਾ ਵਿਰੋਧ ਕਰਦੇ ਹਾਂ। ਤੇ ਸਾਡਾ ਕੀ ਕਸੂਰ ਸੀ? ਅਸੀਂ ਦਿੱਲੀ ਜਾ ਰਹੇ ਸਾਂ, ਸਾਡਾ ਸ਼ੁਭਕਰਨ ਨੂੰ ਸ਼ਹੀਦ ਕਰ ਦਿੱਤਾ ਗਿਆ। ਬਾਕੀ ਸਾਡੇ ਬੋਰੀਆਂ 'ਚ ਪਾ ਕੇ ਸਾਡੇ ਕਿਸਾਨਾਂ ਨੂੰ ਲਿਜਾਇਆ ਗਿਆ, ਬਹੁਤ ਤਸ਼ੱਦਦ ਕੀਤਾ ਗਿਆ। ਇਸ ਕਰਕੇ ਭਾਈ ਇਹਦਾ ਮੋਦੀ ਦਾ ਅਸੀਂ ਤੇ ਵੋਟਾਂ ਲੈਣ ਜਿਹੜੇ ਮੋਦੀ ਤੇ ਜਿਹੜੇ ਕੈਂਡੀਡੇਟ ਆ ਰਹੇ, ਉਹਨਾਂ ਦਾ ਬਿਲਕੁਲ ਵਿਰੋਧ ਕਰਾਂਗੇ। ਉਹ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ, ਕਿਉਂਕਿ ਸਾਨੂੰ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ।
ਇਸ ਕਰਕੇ ਅਸੀਂ ਮਤਲਬ ਪਿੰਡਾਂ ਦੇ ਵਿੱਚ ਭਾਜਪਾ ਵਾਲਿਆਂ ਨੂੰ ਨਹੀਂ ਵੜਨ ਦਿਆਂਗੇ। ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ, ਇਹਨਾਂ ਨੂੰ ਵੋਟਾਂ ਤੋਂ ਰੋਕਾਂਗੇ, ਕਿਉਂਕਿ ਸਾਡਾ ਕਸੂਰ ਕੋਈ ਨਹੀਂ ਸੀ। ਇਸ ਕਰਕੇ ਅਸੀਂ ਭਾਈ ਅਸੀਂ ਇਹ ਵਿਰੋਧ ਕਰ ਰਹੇ ਹਾਂ ਲਗਾਤਾਰ, ਉਹ ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਵੀ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।